ਕੀ ਗੱਲ ਸੀਗੀ?
ਜਿਹੜਾ ਮੇਰਾ ਪ੍ਰਾਹੁਣਾ ਵੀ ਉਹਦੇ ਗਲਤ ਸੰਬੰਧ ਨੇਗੇ।
ਹਾਂਜੀ।
ਜਦੋਂ ਸੌਂਦੇ ਆ ਪੈਣ ਵਾਲੇ ਵੀ ਇਹਨੂੰ ਪਤਾ ਨਾ ਲੱਗ ਜੇ, ਦੁੱਧ 'ਚ ਕਿ ਸਬਜ਼ੀ 'ਚ ਮੈਨੂੰ ਨਸ਼ੇ ਦੀਆਂ ਗੋਲੀਆਂ ਦੇ ਦਿੰਦਾ ਹੈਗਾ।
ਤੁਹਾਨੂੰ ਕਿਵੇਂ ਪਤਾ ਲੱਗੀ ਗੱਲ ਇਹ?
ਮੈਨੂੰ ਨਾ ਜੇ ਸਵੇਰੇ ਉੱਠਦੀ ਹਾਂ, ਚੱਕਰ ਆਉਂਦੇ ਨੇ, ਡਿੱਗ ਜਾਂਦੀ ਹਾਂ।
ਤੁਸੀਂ ਕਰ ਦਿਓ।
ਕੋਈ ਨਾ, ਕੋਈ ਨਾ।
ਕਿਹੜਾ ਪਿੰਡ ਹੈ ਜੀ?
ਮੇਰਾ ਚੋਟੀਆਂ ਪਿੰਡ ਹੈ ਜੀ।
ਚੋਟੀਆਂ ਪਿੰਡ ਹੈ ਤੁਹਾਡਾ?
ਹਾਂਜੀ।
ਤੇ ਵਿਆਹੇ ਕਿੱਥੇ ਹੋਏ ਹੋ?
ਵਜ਼ੀਰ ਖੇੜਾ ਵਿਆਹ ਰੱਖਿਆ ਜੀ।
ਵਜ਼ੀਰ ਖੇੜੇ ਵਿਆਹੇ ਹੋਏ ਹੋ।
ਹਾਂਜੀ।
ਕੀ ਮਸਲਾ ਕੀ ਹੈ ਜੀ ਸਾਰਾ? ਤੁਸੀਂ ਦੱਸ ਰਹੇ ਸੀਗੇ ਵੀ ਕੋਈ ਗੱਲਬਾਤ ਆ ਜਿਹੜੀ ਤੁਸੀਂ ਉਹ ਸਾਂਝੀ ਕਰੋ ਸਾਰੀ।
ਜੀ, ਮੇਰੇ ਵਿਆਹ ਨੂੰ 13 ਸਾਲ ਹੋ ਗਏ।
ਅੱਛਾ ਜੀ।
ਪਹਿਲਾਂ ਤਾਂ ਜਦੋਂ ਮੇਰਾ ਸਹੁਰਾ ਸੀ, ਉਦੋਂ ਤਾਂ ਸਾਡਾ ਘਰ-ਬਾਰ ਸਾਰਾ ਠੀਕ ਸੀਗਾ। ਜਦੋਂ ਤੱਕ ਮੇਰਾ ਸਹੁਰਾ ਮਰ ਗਿਆ ਨਾ, ਮੇਰੀ ਸੱਸ ਨੇ ਜਮੀ ਮੇਰਾ ਰਹਿਣਾ ਗੰਦਾ ਕਰਤਾ, ਜਮੀ ਦੁੱਭਰ ਕਰ ਰੱਖਿਆ ਰਹਿਣਾ। ਜੇ ਮੇਰਾ ਪ੍ਰਾਹੁਣਾ, ਉਹਦੇ ਗਲਤ ਸੰਬੰਧ ਨੇਗੇ। ਜਿਹੜੇ ਮੇਰੇ ਨਣਦੋਈਏ ਨੇ, ਉਹ ਵੀ ਗਲਤ ਸੰਬੰਧ ਕਰਦੇ ਨੇ ਮੇਰੇ ਨਾਲ ਤੇ ਮੈਨੂੰ ਮਾੜਾ ਚੰਗਾ ਬੋਲਦੇ ਨੇ, ਧਮਕੀਆਂ ਦਿੰਦੇ ਨੇ ਵੀ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਰਾਤ ਰਾਤ ਨਹਿਰ 'ਚ ਤੇਰ ਆਵਾਂਗੇ। ਬਸ ਸਾਰਾ ਦਿਨ ਆਹੀ ਕੁਛ ਰਹਿੰਦਾ ਹੈਗਾ, ਮਾਰ ਕੁੱਟ ਕਰਦੇ ਨੇਗੇ, ਮੇਰੇ ਘਰਦਿਆਂ ਨੂੰ ਵੀ ਗਾਲਾਂ ਧੁੱਪੜ ਦਿੰਦੇ ਨੇਗੇ। ਸਾਰਾ ਦਿਨ ਮੈਨੂੰ ਮਾੜਾ ਬੋਲਦੇ, ਤੇਰੇ ਖਸਮ ਆਉਂਦੇ ਨੇ, ਖਸਮਾਂ ਨਾਲ ਗੱਲਾਂ ਕਰਦੀ ਹੈ। ਮੇਰੀ ਮੰਮੀ ਦੇ ਕੈਂਸਰ ਦੀ ਬਿਮਾਰੀ ਹੈ, ਜੇ ਮੈਂ ਫੋਨ ਵੀ ਕਰ ਲੈਂਦੀ ਹਾਂ, ਉਹਨਾਂ ਵਾਲੇ 'ਤੇ ਹੀ ਕਰਦੀ ਹੈਗੀ, ਤਾਂ ਵੀ ਮੈਨੂੰ ਮਾੜਾ ਬੋਲਦੀ ਹੈਗੀ।
ਕਿੰਨੇ ਟਾਈਮ ਤੋਂ ਘਰੇ ਬੈਠੇ ਹੋ ਤੁਸੀਂ?
ਮੈਨੂੰ 3 ਸਾਲ ਹੋ ਗਏ ਘਰੇ ਬੈਠੇ ਨੂੰ।
ਬੱਚੇ ਕਿੰਨੇ ਨੇ ਤੁਹਾਡੇ?
ਮੇਰੇ ਤਿੰਨ ਬੱਚੇ ਨੇ। ਇੱਕ ਜਿਹੜਾ ਮੇਰਾ ਨਣਦੋਈਆ ਵੱਡਾ, 5 ਕੁ ਸਾਲ ਦਾ ਸੀਗਾ ਮੇਰਾ ਮੁੰਡਾ, ਜਦੋਂ ਮੇਰਾ ਦੁੱਧ ਛੁਡਾ ਕੇ ਲੈ ਕੇ ਗਿਆ ਸੀਗਾ, ਅੱਜ 6 ਸਾਲ ਦਾ ਹੋ ਗਿਆ, ਮੈਨੂੰ ਕਦੇ ਸ਼ਕਲ ਤੱਕ ਵੀ ਨਹੀਂ ਦਿਖਾਈ ਹੈਗੀ।
ਬੱਚੇ ਤੁਹਾਨੂੰ ਦਿਖਾਈ ਨਹੀਂ ਕਦੇ?
ਜਿਹੜੇ ਦੋ ਰਹਿੰਦੇ ਨੇ, ਉਹ ਮੇਰੀ ਸੱਸ ਰੱਖਦੀ ਹੈ, ਨਾ ਮੰਮੀ ਕਹਿਣ ਦਿੰਦੀ, ਕਹਿੰਦੀ ਇਹ ਤਾਂ ਆਪਣੀ ਨੌਕਰਾਣੀ ਰੱਖੀ ਹੋਈ ਹੈ, ਤੂੰ ਤਾਂ ਤੇਰੀ ਭੂਆ ਦੇ ਆਏ ਹੋਏ ਨੇ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਬਾਬਾ ਜੀ ਕੋਲ ਪਹੁੰਚੇ ਹੋ, ਕੀ ਮੰਗ ਕਰਦੇ ਹੋ?
ਮੈਂ ਬਾਬੇ ਜੀ ਕੋਲ ਪਹੁੰਚੀ ਹਾਂ ਵੀ ਉੱਥੇ ਮੈਨੂੰ ਵਸਾ ਦੇਣ, ਮੇਰੇ ਬੱਚੇ ਮਿਲ ਜਾਣ, ਵੀ ਮੈਂ ਉੱਥੇ ਹੀ ਰਹਿਣਾ ਚਾਹੁੰਦੀ ਹਾਂ, ਦੂਜਾ ਘਰ ਨਹੀਂ ਮੈਂ ਕਰਦੀ ਹੈਗੀ।
ਤੁਹਾਡਾ ਘਰ ਵਾਲਾ ਤੁਹਾਡੇ ਨੂੰ ਮਤਲਬ ਕਿਉਂ ਨਹੀਂ ਰੱਖਣਾ ਚਾਹੁੰਦਾ, ਕਾਰਨ ਕੀ ਹੈ?
ਪਹਿਲਾਂ ਵੀ ਉਹ ਵਿਆਹਿਆ ਹੋਇਆ ਸੀ, ਉਹਨੂੰ ਵੀ ਤਲਾਕ ਦੇਤਾ। ਹੁਣ ਮੇਰੇ ਨਾਲ ਵਿਆਹ ਤਾ, ਹੁਣ ਮੈਨੂੰ ਵੀ ਤਲਾਕ ਦਿੰਦਾ, ਉਹ ਤੀਜੀ ਲਿਆਊਗਾ ਹੁਣ।
ਠੀਕ ਹੈ।
ਹਾਂਜੀ।
ਤੇ ਮਤਲਬ ਤੁਹਾਡੇ ਸੱਸ ਸਹੁਰਾ ਤੁਹਾਡੇ ਉਹ ਕੁਛ ਕਹਿੰਦੇ ਨਹੀਂ ਇਹਦੇ ਬਾਰੇ?
ਸੱਸ ਸਹੁਰੇ ਔਰ ਮੇਰੀਆਂ ਨਣਦਾਂ ਸਾਰਿਆਂ ਦੀ ਇੱਕੇ ਰਾਏ ਹੈਗੀ।
ਠੀਕ ਹੈ।
ਹਾਂਜੀ।
ਤੁਹਾਡੇ ਨਣਦੋਈਏ ਤੁਹਾਨੂੰ ਕੀ ਕਹਿੰਦੇ, ਤੁਹਾਡੇ ਨਾਲ ਕੋਈ ਗਲਤ ਮਤਲਬ ਸੰਬੰਧ ਬਣਾਉਂਦੇ ਨੇ ਜਾਂ ਕੀ ਗੱਲਬਾਤ ਹੈ?
ਹਾਂਜੀ। ਉਹ ਧਮਕੀਆਂ ਦਿੰਦੇ ਨੇ ਮੈਨੂੰ ਵੀ ਤੈਨੂੰ ਇੱਥੇ ਰੱਖਣਾ ਨੀ ਚਾਹੁੰਦੇ, ਸਾਡੇ ਨਾਲ ਗਲਤ ਸੰਬੰਧ ਕਰ, ਤੈਨੂੰ ਨਹਿਰ 'ਚ ਤੇਰ ਆਵਾਂਗੇ ਜੇ ਤੂੰ ਕਿਸੇ ਨੂੰ ਬਾਹਰ ਗੱਲ ਦੱਸੂਗੀ ਸਾਡੇ ਬਾਰੇ। ਉਹੀ ਨਹੀਂ ਮੇਰੇ ਪੈਰ ਲੱਗਣ ਦਿੰਦੇ ਹੈਗੇ, ਉਹੀ ਮੇਰਾ ਰਿਸ਼ਤਾ ਲੈ ਗਿਆ ਸਾ, ਉਹੀ ਮੇਰਾ ਹੁਣ ਤਲਾਕ ਦਵਾ ਰਿਹਾ।
ਠੀਕ ਹੈ ਜੀ। ਇਹ ਦੱਸੋ ਜੀ, ਤੁਸੀਂ ਜਿਹੜਾ ਤੁਸੀਂ ਦੱਸੀ ਸਾਰੀ ਗੱਲਬਾਤ, ਇਹ ਕੋਈ ਥਾਣੇ ਐਪਲੀਕੇਸ਼ਨ ਤੁਸੀਂ ਦਿੱਤੀ ਇਸ ਤਰ੍ਹਾਂ ਦੀ ਜਾਂ ਕੋਈ ਕੋਰਟ ਦੇ ਵਿੱਚ ਕੋਈ ਕੇਸ ਲਾਇਆ ਆਪਦਾ?
ਹਾਂਜੀ। ਹਾਂਜੀ ਜੀ, ਮੈਂ ਥਾਣੇ ਵੀ ਗਈ ਸੀ ਕਲਿਆਤ ਮੇਰੇ ਬੱਚੇ ਬਾਰੇ, ਵੀ ਲੜਾਈ ਝਗੜਾ ਕਰਦੇ ਨੇ, ਨਾ ਮੇਰੇ ਬੱਚੇ ਦੇ ਰਹੀ ਹੈਗੀ।
ਹਾਂਜੀ।
ਉਹ ਜਿਹੜੀ ਮੇਰੀ ਸੱਸ ਹੈ ਨਾ, ਕਿਸੇ ਦੀ ਨਹੀਂ ਸੁਣਦੀ। ਜਿਹੜਾ ਮੇਰਾ ਨਣਦੋਈਆ ਨਾ ਮੇਰੀ ਸੁਣਾਈ ਕਰਨ ਦਿੰਦਾ, ਨਾ ਥਾਣੇ 'ਚ ਨਾ ਕੋਰਟ 'ਚ ਮੇਰੀ ਕਿਤੇ।
ਕੀ ਕਹਿੰਦਾ ਉਹ?
ਉਹ ਪੈਸਾ ਉਹਨਾਂ ਤੇ, ਅਸੀਂ ਗਰੀਬ ਬੰਦੇ ਆ, ਸਾਡੀ ਕਿਤੇ ਸੁਣਾਈ ਨਹੀਂ ਹੁੰਦੀ, ਨਾ ਅਸੀਂ ਇਹਨਾਂ ਕੰਮਾਂ 'ਚ ਆਏ। ਉਹਨੂੰ ਸਾਰਾ ਹੀ ਪਤਾ ਹੈਗਾ, ਕੋਰਟ ਦਾ ਲੀਡਰ ਹੈਗਾ ਉਹ।
ਅੱਛਾ।
ਹਾਂਜੀ, ਸਾਰੇ ਹਾਂਜੀ, ਸਾਰੇ ਕਿਤੇ ਫੋਨ ਘੁਮਾ ਦਿੰਦਾ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਕੀ ਕਾਰਵਾਈ, ਸਾਡੀ ਤਾਂ ਕਿਤੇ ਨਹੀਂ ਸੁਣਾਈ ਹੋਣ ਦਿੰਦੇ।
'ਚ ਲੱਗਿਆ ਹੋਇਆ। ਠੀਕ ਹੈ। ਠੀਕ ਹੈ। ਹੁਣ ਤੁਸੀਂ ਬਾਬਾ ਜੀ ਤੋਂ ਕੀ ਮੰਗ ਕਰਦੇ ਹੋ?
ਬਾਬੇ ਜੀ ਤੋਂ ਮੰਗਦੀ ਆ ਮੈਨੂੰ ਉੱਥੇ ਵਸਾਇਆ ਜਾਵੇ, ਮੇਰੇ ਬੱਚੇ ਮਿਲ ਜਾਣ, ਵੀ ਮੈਂ ਉੱਥੇ ਰਹਿਣਾ ਚਾਹੁੰਦੀ ਆ।
ਠੀਕ ਹੈ ਜੀ।
ਵੀ ਮੈਨੂੰ ਸਾਰੀ ਗੱਲ ਦਾ ਇਨਸਾਫ ਮਿਲ ਜਾਣ।
ਠੀਕ ਹੈ। ਭੈਣੇ, ਤੁਸੀਂ ਗੱਲ ਹੋਰ ਕੀ ਦੱਸ ਰਹੇ ਸੀਗੇ ਵੀ ਗੋਲੀਆਂ ਗੋਲੀਆਂ ਵੀ ਪਾ ਦਿੰਦੇ ਨੇ ਤੁਹਾਨੂੰ, ਉਹ ਕੀ ਗੱਲ ਸੀਗੀ?
ਜਿਹੜਾ ਮੇਰਾ ਪ੍ਰਾਹੁਣਾ ਵੀ ਉਹਦੇ ਗਲਤ ਸੰਬੰਧ ਨੇਗੇ।
ਹਾਂਜੀ।
ਜਦੋਂ ਸੌਂਦੇ ਆ ਪੈਣ ਵਾਲੇ ਵੀ ਇਹਨੂੰ ਪਤਾ ਨਾ ਲੱਗ ਜੇ, ਦੁੱਧ 'ਚ ਕਿ ਸਬਜ਼ੀ 'ਚ ਮੈਨੂੰ ਨਸ਼ੇ ਦੀਆਂ ਗੋਲੀਆਂ ਦੇ ਦਿੰਦਾ ਹੈਗਾ।
ਹਾਂਜੀ। ਹਾਂਜੀ। ਤੁਹਾਨੂੰ ਕਿਵੇਂ ਪਤਾ ਲੱਗੀ ਗੱਲ ਇਹ?
ਮੈਨੂੰ ਨਾ ਜਦ ਸਵੇਰੇ ਉੱਠਦੀ ਹਾਂ ਚੱਕਰ ਆਉਂਦੇ ਨੇ, ਡਿੱਗ ਜਾਂਦੀ ਹਾਂ, ਚੱਕਰ ਆਉਂਦੇ ਨੇ।
ਠੀਕ ਹੈ।
ਫਿਰ ਸਾਡੇ ਘਰੇ ਫੋਨ ਕਰਤਾ, ਕਹਿੰਦੀ ਤੁਹਾਡੀ ਕੁੜੀ ਤਾਂ ਉੱਠਦੀ ਏ ਨਹੀਂ ਹੈਗੀ, ਨਾ ਕੰਮ ਕਰਦੀ। ਤੇ ਮੇਰੀ ਮੰਮੀ ਮੇਰੇ ਡੈਡੀ ਹੋਰ ਗਏ ਵੀ ਕੁੜੀ ਨੂੰ ਕੀ ਹੋ ਗਿਆ, ਵੀ ਕੰਮ ਨਹੀਂ ਕਰਦੀ ਹੈਗੀ।
ਹਾਂਜੀ।
ਮੰਮੀ ਜਾ ਕੇ ਮੈਨੂੰ ਪੁੱਛਣ ਲੱਗੀ ਤੇ ਮੈਂ ਪਈ ਨਾ ਮੈਨੂੰ ਸਤਿ ਸ੍ਰੀ ਅਕਾਲ ਬੁਲਾਏ ਨਾ ਕੁਛ ਬੁਲਾਏ, ਵੀ ਤੈਨੂੰ ਕੀ ਹੋਇਆ, ਪਈ ਰਹਿੰਦੀ ਆ, ਠਾਲ ਦੇ ਮੈਂ ਉਹਦੀ ਡਿੱਗ ਜਾਂਦੀ ਆ ਮੰਜੇ ਤੇ। ਫਿਰ ਮੇਰੀ ਮੰਮੀ ਹੋਰ ਲੈ ਕੇ ਗਏ ਮੈਨੂੰ ਡਾਕਟਰ ਦੇ ਵੀ ਇਹਨੂੰ ਕੀ ਹੋਇਆ। ਫਿਰ ਮੈਂ ਡਾਕਟਰੀ ਕਰਾਈ, ਕਹਿੰਦੇ ਨਸ਼ੇ ਦੀਆਂ ਗੋਲੀਆਂ ਖਾਧੀਆਂ ਹੋਈਆਂ ਨੇ। ਹਾਂ, ਹਾਂਜੀ।
ਅੱਛਾ, ਡਾਕਟਰ ਨੇ ਦੱਸੀ ਗੱਲ ਇਹ? ਡਾਕਟਰ ਨੇ ਦੱਸੀ ਵੀ ਤੁਸੀਂ ਨਸ਼ੇ ਦੀਆਂ ਗੋਲੀਆਂ ਖਾਧੀਆਂ ਹੋਈਆਂ ਨੇ।
ਹਾਂਜੀ।
ਫਿਰ ਤੁਹਾਨੂੰ ਪਤਾ ਲੱਗਿਆ?
ਹਾਂ, ਵੀ ਇਹ ਮੈਨੂੰ ਫਿਰ ਮੈਂ ਦੱਸਤਾ ਵੀ ਇਹਦੇ ਗਲਤ ਸੰਬੰਧ ਨੇ, ਮੈਂ ਇੱਥੋਂ ਚੋਰੀ ਰੱਖਦਾ, ਮੈਂ ਲੜਦੀ ਹਾਂ ਵੀ ਤੂੰ ਫੋਨ ਕਰਦਾ ਵੀ ਉੱਥੇ ਜਾਂਦਾ, ਇੰਨਾ ਇੰਨਾ ਟਾਈਮ ਆਉਂਦਾ ਨਹੀਂ, ਸਾਰਾ ਦਿਨ ਫੋਨ 'ਤੇ ਲੱਗਿਆ ਰਹਿੰਦਾ ਹੈਗਾ। ਉਹ ਵੀ ਨਸ਼ੇ ਦੀਆਂ ਗੋਲੀਆਂ ਲੱਗ ਗਿਆ ਦੇਣ ਵੀ ਇਹਨੂੰ ਪਤਾ ਨਾ ਲੱਗੇ।
ਠੀਕ ਹੈ।
ਹਾਂਜੀ।
ਬਾਬਾ ਜੀ, ਅੱਜ ਇੱਕ ਹੋਰ ਮਸਲਾ ਆਇਆ ਹੈਗਾ, ਕੁੜੀ ਵੱਲੋਂ ਆਪਣੇ ਘਰ ਵਾਲੇ ਤੇ ਵੀ ਦੋਸ਼ ਲਗਾਏ ਜਾ ਰਹੇ ਨੇ ਤੇ ਇਹ ਵੀ ਦੱਸਿਆ ਜਾ ਰਿਹਾ ਵੀ ਮੈਨੂੰ ਵਸਾਇਆ ਨਹੀਂ ਜਾ ਰਿਹਾ, ਪਹਿਲਾਂ ਵੀ ਕੋਈ ਤਲਾਕ ਹੋਇਆ ਹੋਇਆ ਘਰ ਵਾਲੇ ਦਾ। ਕੀ ਕਹੋਗੇ, ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਨੇ ਤੇ ਕਿਸ ਤਰ੍ਹਾਂ ਦਾ ਇਨਸਾਫ ਹੋਣਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੀ ਇਹ ਸਾਡੇ ਕੋਲੇ ਮਸਲਾ ਲੈ ਕੇ ਆਏ ਨੇ, ਇਹਨਾਂ ਦਾ ਮਸਲਾ ਬਹੁਤ ਹੀ ਜ਼ਿਆਦਾ ਗੰਭੀਰ ਆ। ਇਹ ਆਪਣੇ 13 ਸਾਲ ਇਹਨਾਂ ਦੇ ਵਿਆਹ ਨੂੰ ਹੋ ਗਏ, ਤਿੰਨ ਬੱਚੇ ਨੇ ਇਹਨਾਂ ਦੇ, ਠੀਕ ਹੈ ਜੀ। ਤੇ ਜਿਹੜਾ ਇਹਦੇ ਘਰ ਵਾਲਾ ਗਾ, ਉਹ ਨਜਾਇਜ਼ ਸੰਬੰਧ ਰੱਖਦਾ ਗਾ, ਠੀਕ ਹੈ ਜੀ। ਤੇ ਇੱਕ ਇਹਨਾਂ ਨੂੰ ਜਦੋਂ ਸ਼ਾਮ ਨੂੰ ਪੈਂਦੇ ਨੇ, ਇਹਨਾਂ ਨੂੰ ਕੋਈ ਗੋਲੀਆਂ ਗਾਲੀਆਂ ਵੀ ਦੇ ਦਿੰਦਾ ਗਾ ਨੀਂਦ ਦੀਆਂ। ਤੇ ਜਿਹੜੀ ਉਹ ਗੈਰ ਜਨਾਨੀ ਆ, ਉਹਨੂੰ ਆਪਣੇ ਘਰ ਵਿੱਚ ਬੁਲਾ ਲੈਂਦਾ।
ਠੀਕ ਹੈ ਜੀ।
ਤੇ ਇਹਨੂੰ ਹਜੇ ਤੱਕ ਆਪਦੇ ਬੱਚਿਆਂ ਤੱਕ ਮਿਲਣ ਵੀ ਨਹੀਂ ਦਿੱਤਾ ਜਾਂਦਾ।
ਠੀਕ ਹੈ ਜੀ।
3 ਸਾਲ ਹੋ ਗਏ ਗੁੱਡੀ ਨੂੰ ਆਪਦੇ ਪੇਕੇ ਬੈਠੇ ਨੂੰ।
ਤੇ ਸਾਡੇ ਕੋਲੇ ਫਰਿਆਦ ਲੈ ਕੇ ਆਏ ਨੇ, ਗੁਰੂ ਮਹਾਰਾਜ ਕਿਰਪਾ ਕਰਨਗੇ, ਅਸੀਂ ਇਹਨਾਂ ਨੂੰ ਹੱਕ ਦਵਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਪੁੱਛੂਗਾ। ਬਾਬਾ ਜੀ, ਇੱਕ ਮੈਨੂੰ ਇਹ ਦੱਸੋ ਵੀ ਆਪਾਂ ਜਿਹੜਾ ਫੇਸ ਢੱਕਦੇ ਆ, ਇਹਦਾ ਕਾਰਨ ਮਾੜਾ ਜਿਹਾ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਵੀ ਕਾਰਨ ਕੀ ਹੈ ਇਹਦਾ।
ਇਹਦਾ ਕਾਰਨ ਇਹ ਹੈ ਜੀ, ਦੇਖੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ ਹਨਾ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਧੀ ਭੈਣ ਦੀ ਵੀਡੀਓ ਐ ਅਪਲੋਡ ਹੋਵੇ ਹਨਾ, ਕਿਉਂ ਸਾਡੇ ਕੋਲੇ ਅਗਲਾ ਦੁਖੀ ਹੋ ਕੇ ਫਰਿਆਦ ਲੈ ਕੇ ਆਉਂਦਾ ਗਾ। ਉਹਨੇ ਵੀ ਦੇਖੋ ਆਪਦੇ ਸਮਾਜ ਦੇ ਵਿੱਚ ਰਹਿਣਾ ਗਾ, ਪਿੰਡ ਦੇ ਵਿੱਚ ਰਹਿਣਾ, ਵਿਚਰਨਾ ਹਨਾ, ਰਿਸ਼ਤੇਦਾਰੀਆਂ 'ਚ ਵਿਚਰਨਾ। ਇਸ ਕਰਕੇ ਅਸੀਂ ਫੇਸ ਕਵਰ ਕਰਾ ਦਿੰਦੇ ਹੁੰਦੇ ਜੀ।